ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਜੈ ਜਾਵੰਤੀ ਮਹੱਲਾ ਨਾਵਾਂ। ਰਾਮ ਸਿਮਰ ਰਾਮ ਸਿਮਰ ਇਹ ਤੇਰੇ ਕਾਜ ਹੈ। ਮਾਇਆ ਕੋ ਸੰਗ ਤਿਆਗ ਪ੍ਰਭ ਜੂ ਕੀ ਸਰਨ ਲਾਗ। ਜਗਤ ਸੁਖ ਮਾਨ ਮਿਥਿਆ ਝੂਠੋ ਸਭ ਸਾਜ ਹੈ। ਰਹਾਉ। ਸੁਪਨੈ ਜਿਉ ਧਨ ਪਛਾਨ ਕਾਹੇ ਪਰ ਕਰਤ ਮਾਨ। ਬਾਰੂ ਕੀ ਭੀਤ ਜੈਸੇ ਬਸਦਾ ਕੋ ਰਾਜ ਹੈ। ਨਾਨਕ ਜਨ ਕਹਿਤ ਬਾਤ ਬਿਨਸ ਜਹ ਤੇਰੋ ਗਾਤ। ਛਿਨ ਛਿਨ ਕਰ ਗਇਓ ਕਾਲ ਤੈਸੇ ਜਾਤ ਆਜ ਹੈ। ਜੈ ਜਾਵੰਤੀ ਮਹੱਲਾ ਨਾਵਾਂ। ਰਾਮ ਭਜ ਰਾਮ ਭਜ ਜਨਮ ਸਰਾਤ ਹੈ। ਕਹੋ ਕਹਾ ਬਾਰ ਬਾਰ ਸਮਝਤ ਨਹਿ ਕਿਉ ਗਵਾਰ। ਬਿਨਸਤ ਨ ਲੱਗੈ ਬਾਰ ਓਰੇ ਸਮ ਗਾਤ ਹੈ। ਰਹਾਉ। ਸਗਲ ਭਰਮ ਡਾਰ ਦੇਹ ਗੋਬਿੰਦ ਕੋ ਨਾਮ ਲੇਹ। ਅੰਤ ਬਾਰ ਸੰਗ ਤੇਰੈ ਇਹ ਏਕ ਜਾਤ ਹੈ। ਵਿਖਿਆ ਬਿਖ ਜਿਉ ਬਸਾਰ ਪ੍ਰਭ ਕੋ ਜਸ ਹੀਏ ਧਾਰ। ਨਾਨਕ ਜਨ ਕੈ ਪੁਕਾਰ ਅਵਸਰ ਬਿਹਾਤ ਹੈ। ਜੈ ਜਾਵੰਤੀ ਮਹੱਲਾ ਨਾਵਾਂ। ਰੇ ਮਨ ਕੌਣ ਗਤ ਹੋਏ ਹੈ ਤੇਰੀ। ਇਹ ਜਗ ਮੈਂ RAM ਨਾਮ ਸੋ ਤਉ ਨਹੀਂ ਸੁਣਿਓ ਕਾਨ। ਵਿਖਿਅਨ ਸਿਉ ਅਤ ਲਵਾਨ ਮਤ ਨਾਹਿਨ ਫੇਰੀ। ਰਹਾਉ। ਮਾਨਸ ਕੋ ਜਨਮ ਲੀਨ ਸਿਮਰਨ ਨ ਨਿਮਖ ਕੀਨ। ਦਾਰਾ ਸੁਖ ਭਇਓ ਦੀਨ ਪਗੋ ਪਰੀ ਬੇਰੀ। ਨਾਨਕ ਜਨ ਕਹਿ ਪੁਕਾਰ ਸੁਪਨੈ ਜਿਉ ਜਗ ਪਸਾਰ। ਸਿਮਰਤ ਨ ਕਿਉ ਮੁਰਾਰ ਮਾਇਆ ਜਾ ਕੀ ਚੇਰੀ। ਜੈ ਜਾਵੰਤੀ ਮਹੱਲਾ ਨਾਵਾਂ। ਬੀਤ ਜਾਹੈ ਬੀਤ ਜਾਹੈ ਜਨਮ ਆਕਾਜ ਰੇ। ਨਿਸ ਦਿਨ ਸੁਣ ਕੈ ਪ੍ਰਾਨ ਸਮਝਤ ਨਹਿ ਰੇ ਅਜਾਨ। ਕਾਲ ਤੋ ਪਹੁੰਚਿਓ ਆਨ ਕਹਾਂ ਜਹ ਭਾਜ ਰੇ। ਰਹਾਉ।
ਅਸਤਰ ਜੋ ਮਾਨਿਓ ਦੇਹ, ਸੋ ਤਉ ਤੇਰੋ ਹੋਇ ਹੈ ਖੇਹ। ਕਿਉ ਨਾ ਹਰਿ ਕੋ ਨਾਮ ਲੇਹ, ਮੂਰਖ ਨਿਲਾਜ ਰੇ। ਰਾਮ ਭਗਤ ਹੀਏ ਆਨ ਛਾਡ ਦੇਤੈ ਮਨ ਕੋ ਮਾਨ। ਨਾਨਕ ਜਾਣੈ ਇਹ ਬਖਾਨ ਜਗ ਮੈਂ ਬਿਰਾਜ ਰੇ। ਏਕ ਓੰਕਾਰ ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸਲੋਕ ਸਹਸਕ੍ਰਿਤੀ ਮਹੱਲਾ ਪਹਿਲਾ। ਪੜ ਪੁਸਤਕ ਸੰਧਿਆ ਬਾਦੰ, ਸਿਲ ਪੂਜਸ ਬਗਲ ਸਮਾਦੰ। ਮਗ ਝੂਠ ਵਿਭੂਖਣ ਸਾਰੰ, ਤ੍ਰੈਪਾਲ ਤਿਹਾਲ ਵਿਚਾਰੰ। ਗਲ ਮਾਲਾ ਤਿਲਕ ਲਲਾਟੰ, ਦੁਇ ਧੋਤੀ ਬਸਤਰ ਕਪਾਟੰ। ਜੋ ਜਾਣਸ ਬ੍ਰਹਮੰ ਕਰਮੰ, ਸਭ ਫੋਕਟ ਨਿਸ਼ਚੈ ਕਰਮੰ। ਕਉ ਨਾਨਕ ਨਿਹਚਉ ਧਿਆਵੈ, ਬਿਨ ਸਤਿਗੁਰ ਬਾਟ ਨ ਪਾਵੈ। ਨਿਹਪਲੰ ਤਸ ਜਨਮਸ ਜਾਵਤ ਬ੍ਰਹਮ ਨ ਬਿੰਦਤੇ। ਸਾਗਰੰ ਸੰਸਾਰਸ ਗੁਰ ਪ੍ਰਸਾਦੀ ਤਰਹਿ ਕੇ। ਕਰਨ ਕਾਰਨ ਸਮਰੱਥ ਹੈ, ਕਹੋ ਨਾਨਕ ਵਿਚਾਰ। ਕਾਰਨ ਕਰਤੇ ਵਸ ਹੈ, ਜਿਨ ਕਲ ਰਖੀ ਧਾਰ। ਜੋਗ ਸ਼ਬਦੰ ਗਿਆਨ ਸ਼ਬਦੰ ਵੇਦ ਸ਼ਬਦੰ ਤਾਂ ਬ੍ਰਾਹਮਣ ਹੈ। ਖੱਤਰੀ ਸ਼ਬਦੰ ਸੂਰ ਸ਼ਬਦੰ ਸੂਦਰ ਸ਼ਬਦੰ ਪ੍ਰਾਕ੍ਰਿਤ ਹੈ। ਸਰਬ ਸ਼ਬਦੰ ਏਤਾ ਏਕ ਸ਼ਬਦੰ ਜੇ ਕੋ ਜਾਣਸ ਭੇਉ। ਨਾਨਕ ਤਾ ਕੋ ਦਾਸ ਹੈ ਸੋਈ ਨਿਰੰਜਨ ਦੇਉ। ਏਕ ਕ੍ਰਿਸ਼ਨੰ ਤਾ ਸਰਬ ਦੇਵਾ ਦੇਵ ਦੇਵਾ ਤਾ ਆਤਮਾ। ਆਤਮੰ ਸ੍ਰੀ ਬਾਸੁਦੇਵਸ ਜੇ ਕੋਈ ਜਾਣਸ ਭੇਵ। ਨਾਨਕ ਤਾ ਕੋ ਦਾਸ ਹੈ ਸੋਈ ਨਿਰੰਜਨ ਦੇਵ। ਸਲੋਕ ਸਹਸਕ੍ਰਿਤੀ ਮਹੱਲਾ ਪੰਜਵਾ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਕਤੰਚ ਮਾਤਾ ਕਤੰਚ ਪਿਤਾ ਕਤੰਚ ਬਨਤਾ ਬਨੋਦ ਸੁਤ ਹੈ। ਕਤੰਚ ਭਰਾਤ ਮੀਤ ਹਿਤ ਬੰਧਵ ਕਤੰਚ ਮੋਹ ਕੁਟੰਬਿਅਤੇ। ਕਤੰਚ ਚਪਲ ਮੋਹਨੀ ਰੂਪੰ ਪੇਖੰਤੇ ਤਿਆਗੰ ਕਰੋਤ। ਰਹੰਤ ਸੰਗ ਭਗਵਾਨ ਸਿਮਰਨ ਨਾਨਕ ਲਬਧਿਅੰ ਅਚੁਤ ਤਨਹਿ। ਤ੍ਰਿਗੰਤ ਮਾਤ ਪਿਤਾ ਸਨੇਹੰ ਧ੍ਰਿਗ ਸਨੇਹੰ ਭਰਾਤ ਬਾਂਧਵੈ।
ਧ੍ਰਿਗ ਸਨੇਹੰ ਬਨਤਾ ਬਿਲਾਸ ਸੁਤ ਹੈ, ਧ੍ਰਿਗ ਸਨੇਹੰ ਗਿਰਹਾਰਥ ਕੈ। ਸਾਧ ਸੰਗ ਸਨੇਹ ਸਤਿਅੰ ਸੁਖਿਅੰ ਬਸੰਤ ਨਾਨਕੈ। ਮਿਥਿਅੰਤ ਦੇਹੰ ਖਿਨੰਤ ਬਲਨੰ ਬਰਧੰਤ ਚਰੂਆ ਹਿਤਯੰਤ ਮਾਇਆ। ਅਤਿਅੰਤ ਆਸਾ ਅਥਿਤ ਭਵਨੰ ਗਿਨੰਤ ਸਵਾਸਾ ਭਿਆਨ ਧਰਮੰ। ਪਤੰਤ ਮੋਹ ਕੂਪ ਦੁਰਲਭ ਦੇਹੰ ਤਤ ਆਸਰੰ ਨਾਨਕ। ਗੋਬਿੰਦ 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 ਗੋਪਾਲ ਕਿਰਪਾ। ਕਾਚ ਕੋਟੰ ਰਚੰਤ ਤੋਯੰ ਲੇਪਨੰ ਰਗਤ ਚਰਮਨ ਹੈ। ਨਵੰਤ ਦੁਆਰੰ ਭੀਤ ਰਹਿਤੰ ਬਾਏ ਰੂਪੰ ਅਸਥੰਭਨ ਹੈ। ਗੋਬਿੰਦ ਨਾਮੰ ਨਹਿ ਸਿਮਰੰਤ ਅਗਿਆਨੀ ਜਾਨੰਤ ਅਸਥਰੰ। ਦੁਰਲਭ ਦੇਹ ਉਦਰੰਤ ਸਾਧ ਸਰਨ ਨਾਨਕ। ਹਰ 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 ਹਰੇ ਜਪੰਤ ਸਬੰਤ ਤੁਯੰ ਅਚੁਤ ਗੁਨਗੰ। ਪੂਰਨੰ ਬਹੁਲੋ ਕਿਰਪਾਲਾ ਗੰਭੀਰੰ ਊਚੈ ਸਰਬਾਗੇ ਪਾਰਾ। ਪ੍ਰਿਤਿਆ ਪ੍ਰਿਯੰ ਬਿਸਰਾਮ ਚਰਨੰ ਅਨਾਥ ਨਾਥੇ ਨਾਨਕ ਸਰਨੰ। ਮਿਰਗੀ ਪੇਖੰਤ ਬਦਕ ਪਰਹਰੇਨ ਲਖ ਆਵਦ ਹੈ। ਆਹੋ ਜਸ ਰਖੇਨ ਗੋਪਾਲੈ ਨਾਨਕ ਰੋਮ ਨਾ ਛੇਦਿਅਤੇ। ਬਹੁ ਜਤਨ ਕਰਤਾ ਬਲਵੰਤ ਕਾਰੀ ਸੇਵੰਤ ਸੂਰਾ ਚਤੁਰ ਦਿਸ ਹੈ। ਬਿਖਮ ਥਾਨ ਬਸੰਤ ਉਚ ਹੈ ਨਹਿ ਸਮਰੰਤ ਮਰਨੰ ਕੰਦਾਂਚੈ। ਹੋਵੰਤ ਆਗਿਆ ਭਗਵਾਨ ਪੁਰਖੈ ਨਾਨਕ ਕੀਟੀ ਸਾਸ ਕਰਖਤੇ। ਸ਼ਬਦੰ ਰਤੰ ਹਿਤੰ ਮਾਇਆ ਕੀਰਤਨ ਕਲੀ ਕਰਮ ਕ੍ਰਿਤਵਾ। ਮਿਟੰਤ ਤਤਰਾਗਤ ਭਰਮ ਮੋਹੰ ਭਗਵਾਨ ਰਮਨੰ ਸਰਬਤਰ ਧਿਆਨੰ। ਦ੍ਰਿਸ਼ਟ ਤੁਯੰ ਅਮੋਘ ਦਰਸਨੰ ਬਸੰਤ ਸਾਧ ਰਸਨਾ। ਹਰ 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 ਹਰੇ ਨਾਨਕ ਪ੍ਰਿਯੰ ਜਾਪ ਜਪਨਾ। ਘਟੰਤ ਰੂਪੰ ਘਟੰਤ ਦੀਪੰ ਘਟੰਤ ਰਵ ਸਸੀਅਰ ਨਖਿਅਤਰ ਗਗਨੰ। ਘਟੰਤ ਬਸਦਾ ਗਿਰ ਤਰ ਸੇ ਖੰਡੰ ਘਟੰਤ ਲਲਨਾ ਸਤ ਭਰਾਤ ਹੀਤੰ। ਘਟੰਤ ਕਨਕ ਮਾਨਕ ਮਾਇਆ ਸਵਰੂਪੰ ਨੈ ਘਟੰਤ ਕੇਵਲ ਗੋਪਾਲ ਅਚੁਤ। ਅਸਤਰੰਗ ਨਾਨਕ ਸਾਧ ਜਨ ਨੈ ਬਲੰਬ ਧਰਮੰ ਬਲੰਬ ਪਾਪੰ। ਦ੍ਰਿੜੰਤ ਨਾਮੰ ਤਜੰਤ ਲੋਭੰ। ਸਰਨ ਸੰਤੰ ਕਿਲਬਿਖ ਨਾਸੰ ਪ੍ਰਾਪਤੰ ਧਰਮ ਲਖਿਅਨ। ਨਾਨਕ ਜਿਹ ਸੋ ਪ੍ਰਸੰਨ ਮਾਧਵੈ। ਮਿਰਤ ਮੋਹੰ ਅਲਪ ਬੁੱਧਿਅੰ ਰਚੰਤ ਬਣਤਾ ਬਨੋਦ ਸਾਹੰ। ਜੋਬਨ ਬਹਿ ਕਰਮ ਕਨਕ ਕੁੰਡਲੈ ਬਚਿੱਤਰ ਮੰਦਰ ਸੋਭੰਤ ਬਸਤਰਾ। ਇਤਿਅੰਤ ਮਾਇਆ ਵਿਆਪਤੰ ਹੇ ਅਚੁੱਤ ਸਰਨ ਸੰਤ ਨਾਨਕ ਭੋ ਭਗਵਾਨੈ ਨਮः।
ਜਨਮੰ ਤਾ ਮਰਨੰ ਹਰਖੰ ਤਾ ਸੋਗੰ ਭੋਗੰ ਤਾ ਰੋਗੰ ਊਚੰ ਤਾ ਨੀਚੰ ਨਾਨਾ ਸੋ ਮੂਚੰ ਰਾਜੰ ਤਾ ਮਾਨੰ ਅਭਿਮਾਨੰ ਤਾ ਹੀਨੰ ਪਰਵਿਰਤ ਮਾਰਗੰ ਵਰਤੰਤ ਬਿਨਾਸਨੰ। ਗੋਬਿੰਦ ਭਜਨ ਸਾਧ ਸੰਗੇਨ ਅਸਤਰੰ ਨਾਨਕ ਭਗਵੰਤ ਭਜਨਾਸਨੰ। ਕਿਰਪੰਤ ਹਰੀਅੰ ਮਤ ਤਤ ਗਿਆਨੰ ਬਗਸੀ ਅਦਬੁੱਧਾ ਕੁਸਲ ਥਾਨੰ। ਬਸਿਅੰਤ ਰਿਖਿਅੰ ਤਿਆਗ ਮਾਨੰ ਸੀਤਲੰਤ ਰਿਦਯੰ ਦ੍ਰਿੜ ਸੰਤ ਗਿਆਨੰ। ਰਹੰਤ ਜਨਮੰ ਹਰ ਦਰਸ ਲੀਨਾ ਬਾਜੰਤ ਨਾਨਕ ਸ਼ਬਦ ਬੀਨਾ। ਕਹੰਤ ਬੇਦਾ ਗੁਣੰਤ ਗੁਣੀਆਂ ਸੁਨੰਤ ਬਾਲਾ ਬਹੁ ਬਿਧ ਪ੍ਰਕਾਰਾ।
ਇਸ ਬਾਬੇ ਧਰਿਆ।
ਦ੍ਰਿੜੰਤ ਸੋ ਵਿਦਿਆ ਦ੍ਰਿੜੰਤ ਸੋ ਵਿਦਿਆ ਹਰ ਹਰ ਕਿਰਪਾਲਾ। ਨਾਮ ਦਾਨ ਜਾਚੰਤ ਨਾਨਕ ਦੈਨਹਾਰ ਗੁਰ ਗੋਪਾਲਾ। ਨ ਚਿੰਤਾ ਮਾਤ ਪਿਤ ਭਰਾਤੈ ਨ ਚਿੰਤਾ ਕਛ ਲੋਕ ਕੈ। ਨ ਚਿੰਤਾ ਬਨਤਾ ਸੁਤ ਮੀਤੈ ਪਰਵਿਰਤ ਮਾਇਆ ਸਨ ਬੰਧਨ ਹੈ। ਦਇਆਲ ਏਕ ਭਗਵਾਨ ਪੁਰਖ ਹੈ ਨਾਨਕ ਸਰਬ ਜੀ ਪ੍ਰਤਪਾਲਕੈ। ਅਨਿਤ ਵਿਤੰ ਅਨਿਤ ਚਿਤੰ ਅਨਿਤ ਆਸਾ ਬਹੁ ਬਿਧ ਪ੍ਰਕਾਰੰ। ਅਨਿਤ ਹੇਤੰ ਅਹੰ ਬਦੰ ਭਰਮ ਮਾਇਆ ਮਲਨੰ ਵਿਕਾਰੰ। ਫਰੰਤ ਜੋਨ ਅਨੇਕ ਜਠਰਾਗਨ ਨ ਸਮਰੰਤ ਮਲੀਨ ਬੁੱਧਿਅੰ। ਹੇ ਗੋਬਿੰਦ ਕਰਤ ਮਇਆ ਨਾਨਕ ਪਤਿਤ ਉਧਾਰਨ ਸਾਧ ਸੰਗਮੈ। ਗ੍ਰੰਥ ਗਿਰ ਪਤਿਤ ਪਤਾਲੰ ਜਲੰਤ ਦੇ ਦੀਪ ਬੈਸਵੰਤਰ ਹੈ। ਬਹੰਤ ਅਗਾਧ ਤੋਯੰ ਤਰੰਗੰ ਦਖੰਤ ਗ੍ਰਹਿ ਚਿੰਤਾ ਜਨਮੰ ਤਾ ਮਰਨੈ। ਅਨਗ ਸਾਧਨੰ ਨਾ ਸਿਧਿਅਤੇ ਨਾਨਕ ਅਸਥੰਭੰ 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 ਸ਼ਬਦ ਸਾਧ ਸਵਜਨੈ। ਘੋਰ ਦੁਖਿਅੰ ਅਨਕ ਹਤਿਅੰ ਜਨਮ ਦਾਰਿਦਰੰ ਮਹਾ ਬਿਖਿਆਦੰ। ਮਿਟੰਤ ਸਗਲ ਸਿਮਰੰਤ ਹਰ ਨਾਮ ਨਾਨਕ ਜੈਸੇ ਪਾਵਕ ਕਾਸ਼ਟ ਭਸਮੰ ਕਰੋਤ। ਅੰਧਕਾਰ ਸਿਮਰਤ ਪ੍ਰਕਾਸ਼ੰ ਗੁਣ ਰਮੰਤ ਅਗ ਖੰਡਨੈ। ਰਿੱਧ ਬਸੰਤ ਭੈ ਭੀਤ ਦੂਤੈ ਕਰਮ ਕਰਤ ਮਹਾ ਨਿਰਮਲ ਹੈ। ਜਨਮ ਮਰਨ ਰਹੰਤ ਸਰੋਤਾ ਸੁਖ ਸਮੂਹ ਅਮੋਘ ਦਰਸ਼ਨ ਹੈ। ਸਰਨ ਜੋਗੰ ਸੰਤ ਪ੍ਰੇ ਨਾਨਕ ਸੋ ਭਗਵਾਨ ਖੇਮੰ ਕਰੋਤ। ਪਾਸ਼ੰ ਕਰੋਤ ਅਗਰ ਨੀਵ ਹੈ ਨਿਰਾਸੰ ਆਸ ਪੂਰਨ ਹੈ। ਨਿਰਧਨ ਭਯੰ ਧਨਵੰਤ ਹੈ ਰੋਗੀਆਂ ਰੋਗ ਖੰਡਨੈ। ਭਗਤਿਅੰ ਭਗਤ ਦਾਨੰ RAM ਨਾਮ ਗੁਣ ਕੀਰਤਨ ਹੈ। ਪਾਰ ਬ੍ਰਹਮ ਪੁਰਖ ਦਾਤਾਰੈ ਨਾਨਕ ਗੁਰ ਸੇਵਾ ਕਿੰਗ ਨਾ ਲਭਿਅਤੇ। ਅਧਰੰ ਧਰੰ ਧਾਰਨੈ ਨਿਰਧਨੰ ਧਨ ਨਾਮ ਨਰਹਰੈ।
ਅਨਾਥ ਨਾਥ ਗੋਬਿੰਦ ਹੈ, ਬਲਹੀਨ ਬਲ ਕੇਸਵ ਹੈ। ਸਰਬ ਭੂਤ ਦਿਆਲ ਅਚੁੱਤ, ਦੀਨ ਬਾਂਧਵ ਦਾਮੋਦਰ ਹੈ। ਸਰਬੱਗ ਪੂਰਨ ਪੁਰਖ ਭਗਵਾਨੈ, ਭਗਤ ਵਛਲ ਕਰੁਣਾਮਯ। ਘਟ ਘਟ ਬਸੰਤ ਬਾਸਦੇਵ ਹੈ, ਪਾਰ ਬ੍ਰਹਮ ਪਰਮੇਸ਼ਰ ਹੈ। ਜਾਚੰਤ ਨਾਨਕ ਕਿਰਪਾਲ ਪ੍ਰਸਾਦੰ, ਨਹਿ ਬਿਸਰੰਤ ਨਹਿ ਬਿਸਰੰਤ ਨਾਰਾਇਣ। ਨਹਿ ਸਮਰਥੰ ਨਹਿ ਸੇਵਕੰ ਨਹਿ ਪ੍ਰੀਤ ਪਰਮ ਪੁਰਖੋਤਮੰ। ਤਾ ਪ੍ਰਸਾਦ ਸਿਮਰਤੇ ਨਾਮੰ, ਨਾਨਕ ਕਿਰਪਾਲ ਹਰ ਹਰ ਗੁਰੰ। ਭਰਨ ਪੋਖਨ ਕਰੰਤ ਜੀਆ ਬਿਸਰਾਮ ਸਾਧਨ ਦੇਵੰਤ ਦਾਨੰ। ਸਰਜੰਤ ਰਤਨ ਜਨਮ ਚਤੁਰ ਚੇਤਨ ਹੈ। ਵਰਤੰਤ ਸੁਖ ਆਨੰਦ ਪ੍ਰਸਾਦੈ, ਸਿਮਰੰਤ ਨਾਨਕ ਹਰ ਹਰ ਹਰੇ। ਅਨਿਤ ਰਚਨਾ ਨਿਰਮੋਹ ਤੇ, ਦਾਨੰਗ ਪਰਾਪੂਰ ਬੇਨ ਭੁਜੰਤੇ ਮਹੀਪਤੇ। ਬੇਪਰੀਤ ਬੁੱਧਿਅੰ ਮਾਰਤ ਲੋਕੈ, ਨਾਨਕ ਚਰੰ ਕਾਲ ਦੁਖ ਭੋਗਤੇ। ਬਿਰਥਾ ਅਨੁਗ੍ਰਹੰ ਗੋਬਿੰਦ ਹੈ, ਜਸ ਸਿਮਰਨ ਰਿਦਰੰਤਰ ਹੈ। ਅਰੋਗਿਅੰ ਮਹਾਰੋਗਿਅੰ ਬੇਸਿਮਰਤੇ ਕਰੁਣਾਮਯ। ਰਮਨੰ ਕੇਵਲੰ ਕੀਰਤਨੰ ਸੋ ਧਰਮੰ ਦੇ ਧਾਰਨ। ਅੰਮ੍ਰਿਤ ਨਾਮ ਨਾਰਾਇਣ ਨਾਨਕ ਪੀਵੰਤ ਸੰਤ ਨਾ ਤ੍ਰਿਪਯਤੇ। ਸਹਿਨਸ਼ੀਲ ਸੰਤੰ ਸਮ ਮਿਤਰਸ ਦੁਰਜਨ ਹੈ। ਨਾਨਕ ਭੋਜਨ ਅਨਕ ਪ੍ਰਕਾਰੇਨ, ਨਿੰਦਕ ਆਵਦ ਹੋਏ ਉਪ ਉਪਤਿਸ਼ਟ ਤੇ। ਤਿਰਸਕਾਰ ਨਹਿ ਭਵੰਤ ਨਹਿ ਭਵੰਤ ਮਾਨ ਭੰਗਨ। ਸੋਭਾਹੀਨ ਨਹਿ ਭਵੰਤ ਨਹਿ ਪੋਹੰਤ ਸੰਸਾਰ ਦੁਖ ਨ। ਗੋਬਿੰਦ ਨਾਮ ਜਪੰਤ ਮਿਲ ਸਾਧ ਸੰਗੈ, ਨਾਨਕ ਸੇ ਪ੍ਰਾਣੀ ਸੁਖ ਬਾਸਨ ਹੈ। ਸੈਨਾ ਸਾਧ ਸਮੂਹ ਸੂਰ ਅਜਿਤੰ ਸਨਾਹੰ ਤਨ ਨਿਮਰਤਾ। ਆਵਦ ਹੈ ਗੁਣ ਗੋਬਿੰਦ ਰਮਨੰ, ਓਟ ਗੁਰ ਸ਼ਬਦ ਕਰ ਚਰਮਨ ਹੈ। ਆਰੂੜ ਤੇ ਅਸਵ ਰਥ ਨੰਗ ਹੈ, ਬੁਝੰਤੇ ਪ੍ਰਭ ਮਾਰਗ ਹੈ। ਬੇਚਿਤਰ ਤੇ ਨਿਰਭਯੰ ਸਤਰ, ਸੈਨਾ ਧਿਅੰਤੇ ਗੋਪਾਲ ਕੀਰਤਨ ਹੈ। ਜਿਤ ਤੇ ਬਿਸਵ ਸੰਸਾਰੈ, ਨਾਨਕ ਵਸਿਅੰ ਕਰੋਤ ਪੰਚ ਤਸਕਰ ਹੈ। ਮਿਰਗ ਤ੍ਰਿਸ਼ਨਾ ਗੰਧਰਬ ਨਗਰੰ, ਦੁਰਮ ਛਾਇਆ ਰਚ ਦੁਰਮਤ ਹੈ। ਤਤ ਹੈ ਕੁਟੰਬ ਮੋਹ ਮਿਥਿਆ ਸਿਮਰੰਤ, ਨਾਨਕ ਰਾਮ ਰਾਮ ਨਾਮ ਹੈ। ਨਜ ਵਿਦਿਆ ਨਿਧਾਨ ਨਿਗਮੰ, ਨਚ ਗੁਨਗ ਨਾਮ ਕੀਰਤਨ ਹੈ।
ਨਚ ਰਾਗ ਰਤਨ ਕੰਠੰ, ਨ ਚੰਚਲ ਚਤੁਰ ਚਾਤੁਰ ਹੈ। ਭਾਗ ਉਦਮ ਲਬਧਿਅੰ ਮਾਇਆ, ਨਾਨਕ ਸਾਧ ਸੰਗ ਖਲ ਪੰਡਤ ਹੈ। ਕੰਠ ਰਮਨੀਯ RAM RAM ਮਾਲਾ, ਹਸਤ ਊਚ ਪ੍ਰੇਮ ਧਾਰਨੀ। ਜਿਹ ਭੰਨ ਜੋ ਉਤਮ ਸਲੋਕ, ਉਦਰਨ ਨੈਣ ਨੰਦਨੀ। ਉਦਰਨ ਉਦਰਨ ਨੈਣ ਨੰਦਨੀ, ਗੁਰ ਮੰਤਰ ਹੀ ਨਸ। ਜੋ ਪ੍ਰਾਣੀ ਤ੍ਰਿਗੰਤ ਜਨਮ ਭ੍ਰਸ਼ਟਨ ਹੈ। ਕੂਕਰ ਹੈ, ਸੂਕਰ ਹੈ, ਗਰਦਬ ਹੈ, ਕੱਕ ਹੈ, ਸਰਪਨ ਹੈ, ਤੁਲਖਲ ਹੈ। ਚਰਨਾਰ ਬਿੰਦ ਭਜਨੰ ਰਿਦਯੰ, ਨਾਮ ਧਾਰਨ ਕੀਰਤਨੰ ਸਾਧ ਸੰਗੇਨ। ਨਾਨਕ ਨੈ ਦ੍ਰਿਸ਼ਟੰਤ ਜਮ ਦੂਤਨ ਹੈ। ਨਚ ਦੁਰਲਭੰ ਧਨੰ ਰੂਪੰ, ਨਚ ਦੁਰਲਭੰ ਸਵਰਗ ਰਾਜਨ। ਨਚ ਦੁਰਲਭੰ ਭੋਜਨੰ ਬਿੰਜਨੰ, ਨਚ ਦੁਰਲਭੰ ਸਵਛ ਅੰਬਰ। ਨਚ ਦੁਰਲਭੰ ਸੁਤ ਮਿੱਤਰ ਭਰਾਤ ਬਾਂਧਵ, ਨਚ ਦੁਰਲਭੰ ਬਨਤਾ ਬਿਲਾਸ ਹੈ। ਨਚ ਦੁਰਲਭੰ ਵਿਦਿਆ ਪਰਬੀਨੰ, ਨਚ ਦੁਰਲਭੰ ਚਤੁਰ ਚੰਚਲ। ਦੁਰਲਭੰ ਏਕ ਭਗਵਾਨ ਨਾਮੈ, ਨਾਨਕ ਲਬਧਿਅੰ ਸਾਧ ਸੰਗ ਕਿਰਪਾ ਪ੍ਰਭੰ। ਜਤ ਕਤ ਹੈ ਤਤ ਹੈ ਦ੍ਰਿਸ਼ਟੰ, ਸਵਰਗ ਮਰਤ ਭਿਆਲ ਲੋਕ ਹੈ। ਸਰਬਤਰ ਰਮਨੰ ਗੋਬਿੰਦ, ਨਾਨਕ ਲੇਪ ਛੇਪ ਨਾ ਲਿਪਿਅਤੇ। ਵਿਖਿਆ ਪਿਅੰਤ ਅੰਮ੍ਰਿਤੰ ਦੁਸ਼ਟਾ ਸਖਾ ਸਵਜਨ। ਦੁਖਿਅੰ ਭਿਅੰਤ ਸੁਖਿਅੰ ਭੈ ਭੀਤੰ ਤਾ ਨਿਰਭੈ। ਥਾਨ ਬਿਹੂਨ ਬਿਸਰਾਮ ਨਾਮੰ, ਨਾਨਕ ਕਿਰਪਾਲ ਹਰ ਹਰ ਗੁਰ ਹੈ। ਸਰਬ ਸੀਲ ਮਮੰ ਸੀਲੰ, ਸਰਬ ਪਾਵਨ ਮਮ ਪਾਵਨ ਹੈ। ਸਰਬ ਕਰਤਬ ਮਮੰ ਕਰਤਾ, ਨਾਨਕ ਲੇਪ ਛੇਪ ਨਾ ਲਿਪਿਅਤੇ। ਨ ਸੀਤਲੰ ਚੰਦਰ ਦੇਵ ਹੈ, ਨ ਸੀਤਲੰ ਬਾਵਨ ਚੰਦਨ ਹੈ। ਨ ਸੀਤਲੰ ਸੀਤਰ ਤੇਨ, ਨਾਨਕ ਸੀਤਲੰ ਸਾਧ ਸਵਜਨ। ਮੰਤਰੰ RAM RAM ਨਾਮੰ ਧਿਆਨੰ ਸਰਬਤਰ ਪੂਰਨ। ਗਿਆਨੰ ਸਮ ਦੁਖ ਸੁਖਿਅੰ, ਜੁਗਤ ਨਿਰਮਲ ਨਿਰਵੈਰਨ ਹੈ। ਦਇਆਲੰ ਸਰਬਤਰ ਜੀਆ, ਪੰਚ ਦੋਖ ਬੇਵਰਜਤ ਹੈ। ਭੋਜਨੰ ਗੋਪਾਲ ਕੀਰਤਨੰ, ਅਲਪ ਮਾਇਆ ਜਲ ਕਮਲ ਰਹਿਤੈ। ਉਪਦੇਸ਼ੰ ਸਮ ਮਿੱਤਰ ਸਤਰੈ ਭਗਵੰਤ ਭਗਤ ਭਾਵਨੀ। ਪਰ ਨਿੰਦਾ ਨੈ ਸਰੋਤ, ਸਰਵਣੰ ਆਪ ਤਿਆਗ ਸਗਲ ਰੇਣੁਕੈ।
ਖਟ ਲਖਿਅਨ ਪੂਰਨੰ ਪੁਰਖੈ ਨਾਨਕ ਨਾਮ ਸਾਧ ਸਵਜਨੈ। ਅਜਾ ਭੁਗੰਤ ਕੰਦ ਮੂਲੰ ਬਸੰਤੇ ਸਮੀਪ ਕੇਹ ਰਹੈ। ਤਤਰ ਗਤੇ ਸੰਸਾਰੈ ਨਾਨਕ ਸੋਗ ਹਰਖੰ ਵਿਆਪਤੇ। ਛਲੰ ਛਿਦਰੰ ਕੋਟ ਬਿਗਨੰ ਅਪਰਾਧੰ ਕਿਲਬਿਖ ਮਲੰ ਭਰਮ ਮੋਹੰ ਮਾਨ ਅਪਮਾਨੰ ਮਦੰ ਮਾਇਆ ਵਿਆਪਤੰ। ਮਿੱਤਰ ਜਨਮ ਭਰਮੰਤ ਨਰਕ ਹੈ, ਮਿਰਤ ਜਨਮ ਭਰਮੰਤ ਨਰਕ ਹੈ, ਅਨਕਿ ਪਾਵੰ ਨਾ ਸਿਧਿਅਤੇ। ਨਿਰਮਲੰ ਸਾਧ ਸੰਗ ਹੈ, ਜਪੰਤ ਨਾਨਕ ਗੋਪਾਲ ਨਾਮੰ। ਰਮੰਤ ਗੁਣ ਗੋਬਿੰਦ ਨਿਤ ਪਰਤ ਹੈ, ਤਰਨ ਸਰਨ ਸੁਆਮੀ ਰਮਨ ਸੀਲ ਪਰਮੇਸ਼ਰ ਹੈ। ਕਰਨ ਕਾਰਨ ਸਮਰੱਥ ਹੈ, ਦਾਨ ਦੇਤ ਪ੍ਰਭ ਪੂਰਨ ਹੈ। ਨਿਰਾਸ ਆਸ ਕਰਨੰ ਸਗਲ ਅਰਥ ਅਲ ਹੈ। ਗੁਣ ਨਿਧਾਨ ਸਿਮਰੰਤ ਨਾਨਕ ਸਗਲ ਜਾਚੰਤ ਜਾਚਕ ਹੈ। ਦੁਰਗਮ ਸਥਾਨ ਸੁਗਮੰ ਮਹਾ ਦੂਖ ਸਰਬ ਸੁਖਨ ਹੈ। ਦਰਬਚਨ ਭੇਦ ਭਰਮੰ ਸਾਕਤ ਪਿਸੰਗ ਤਾ ਸੁਰਜਨ ਹੈ। ਅਸਥਿਥੰ ਸੋਗ ਹਰਖੰ ਪੈ ਖੀਨੰ ਤਾ ਨਿਰਭਵ ਹੈ। ਭੈ ਅਟਵਿਯੰ ਮਹਾਨਗਰ ਬਾਸੰ ਧਰਮ ਲਖਿਅਨ ਪ੍ਰਮਇਆ। ਸਾਧ ਸੰਗਮ ਰਾਮ ਰਾਮ ਰਮਨੰ ਸਰਨ ਨਾਨਕ ਹਰ ਹਰ ਦਿਆਲ ਚਰਨੰ। ਹੇ ਅਜਿਤ ਸੂਰ ਸੰਗਰਾਮੰ ਅਤ ਬਲ ਨਾ ਬਹੁ ਮਰਦਨ ਹੈ। ਗਨ ਗੰਧਰਬ ਦੇਵ ਮਨੁਖਿਅੰ ਪਸ ਪੰਖੀ ਬੇਮੋਹਨ ਹੈ। ਹਰ ਕਰਨ ਹਾਰੰ ਨਮਸਕਾਰੰ ਸਰਨ ਨਾਨਕ ਜਗਦੀਸ਼ਵਰ ਹੈ। ਹੇ ਕਾਮੰ ਨਰਕ ਬਿਸਰਾਮੰ ਬਹੁ ਜੋਨੀ ਪਰਮਾਵਨ ਹੈ। ਚਿਤ ਹਰਨੰ ਤ੍ਰੈ ਲੋਕ ਗਮਯੰ ਜਪ ਤਪ ਸੀਲ ਬਿਦਾਰਨ ਹੈ। ਅਲਪ ਸੁਖ ਅਵਿਤ ਚੰਚਲ ਊਚ ਨੀਚ ਸਮਾਵਨ ਹੈ। ਤਵ ਭੈ ਬੇਮੁਚਿਤ ਸਾਧ ਸੰਗਮ ਓਢ ਨਾਨਕ ਨਾਰਾਇਣ ਹੈ। ਹੇ ਕਲ ਮੂਲ ਕ੍ਰੋਧੰ ਕਦੰਚ ਕਰੁਣਾ ਨਾ ਉਪਰਜਤੇ। ਬਖਿਅੰਤ ਜੀਵੰ ਵਸਿਅੰਤ ਕਰੋਤ ਨਿਰਤਯੰ ਕਰੋਧ ਜਥਾ ਮਰਕਟ ਹੈ। ਅਨਗ ਸਾਸਨ ਤਾੜੰਤ ਜਮ ਦੂਤੈ ਤਵ ਸੰਗੇ ਅਦਮ ਨਰ ਨਰਹਰੈ। ਦੀਨ ਦੁਖ ਭੰਜਨ ਦਿਆਲ ਪ੍ਰਭ ਨਾਨਕ ਸਮਰੱਥ ਜੀ ਰਖਿਆ ਕਰੋਤ। ਹੇ ਲੋਭਾ ਲੰਪਟ ਸੰਗ ਸਿਰ ਮੋਰ ਹੈ ਅਨਕ ਲਹਿਰੀ ਕਲੋਲ ਤੇ। ਤਵ ਅੰਤ ਜੀਆ ਬਹੁ ਪ੍ਰਕਾਰੰ ਅਨਕ ਭਾਂਤ ਬਹੁ ਡੋਲਤੇ। ਨਚ ਮਿੱਤਰੰ ਨਚ ਇਸ਼ਟੰ ਨਚ ਬਾਂਧਵ ਨਚ ਮਾਤ ਪਿਤਾ ਤਵ ਲੱਜਿਆ।
ਅਕਰਨੰ ਕਰੋਤ ਅਖਾਦਿਅੰ ਖਾਦਿਅੰ ਅਸਾਜੰ ਸਾਜ ਸਮਝਿਆ। ਤਰਾਹੇ ਤਰਾਹੇ ਸਰਨ ਸੁਆਮੀ ਬਿਆਗ ਪਿੱਥ ਨਾਨਕ ਹਰ ਨਰ ਹਰੈ। ਹੇ ਜਨਮ ਮਰਨ ਮੂਲੰ ਅਹੰਕਾਰੰ ਪਾਪਾਤਮਾ ਮਿੱਤਰੰ ਤਜੰਤ ਸਤਰੰ ਦ੍ਰਿੜੰਤ ਅਨਕ ਮਾਇਆ ਬਸ ਤੀਰਨ ਹੈ। ਅਵੰਤ ਜਾਵੰਤ ਤਕੰਤ ਜੀਆ ਦੁਖ ਸੁਖ ਬਹੁ ਭੋਗਨ ਹੈ। ਭਰਮ ਭਿਆਨ ਉਦਿਆਨ ਰਮਨੰ ਮਹਾ ਬਿਕਟ ਅਸਾਧ ਰੋਗਨ ਹੈ। ਬੈਦਿਅੰ ਪਾਰ ਬ੍ਰਹਮ ਪਰਮੇਸ਼ਵਰ ਅਰਾਧ ਨਾਨਕ ਹਰ ਹਰ ਹਰੇ। ਹੇ ਪ੍ਰਾਨਨਾਥ ਗੋਬਿੰਦ ਕਿਰਪਾ ਨਿਧਾਨ ਜਗਤ ਗੁਰੂ, ਏ ਸੰਸਾਰ ਤਾਪ ਹਰਨੈ ਕਰੁਣਾ ਮੈ ਸਭ ਦੁਖ ਹਰੋ। ਹੇ ਸਰਨ ਜੋਗ ਦਇਆਲ ਹੈ ਦੀਨਾ ਨਾਥ ਮਇਆ ਕਰੋ। ਸਰੀਰ ਸਵਸਤ ਖੀਨ ਸਮੈ ਸਮਰੰਤ ਨਾਨਕ RAM Damodar Madhav. Charan Kamal ਸਰਨੰ ਰਮਨੰ ਗੋਪਾਲ ਕੀਰਤਨ ਹੈ। ਸਾਧ ਸੰਗੇਨ ਤਰਨੰ ਨਾਨਕ ਮਹਾਸਾਗਰ ਪੈ ਦੁੱਤਰ ਹੈ। ਸਿਰ ਮਸਤਕ ਰਖਿਆ ਪਾਰ ਬ੍ਰਹਮੰ ਹਸਤ ਕਾਇਆ ਰਖਿਆ ਪਰਮੇਸ਼ਵਰ ਹੈ। ਆਤਮ ਰਖਿਆ ਗੋਪਾਲ ਸੁਆਮੀ ਧਨ ਚਰਨ ਰਖਿਆ ਜਗਦੀਸ਼ਵਰ ਹੈ। ਸਰਬ ਰਖਿਆ ਗੁਰ ਦਿਆਲ ਹੈ ਪੈ ਦੁਖ ਬਿਨਾਸਨ ਹੈ। ਭਗਤ ਵਛਲ ਅਨਾਥ ਨਾਥੇ ਸਰਨ ਨਾਨਕ ਪੁਰਖ ਅਚੁੱਤ ਹੈ। ਜੇਨ ਕਲਾ ਧਾਰਿਓ ਆਕਾਸੰ ਬੈਸੰਤਰੰ ਕਾਸ਼ਟ ਬੇਸ਼ਟੰ। ਜੇਨ ਕਲਾ ਸਸ ਸੂਰ ਨਖਿਅਤਰ ਜੋ ਜੋਤਿਅੰ ਸਾਸੰ ਸਰੀਰ ਧਾਰਨੰ। ਜੇਨ ਕਲਾ ਮਾਤ ਗਰਭ ਪ੍ਰਤਪਾਲੰ ਨੈ ਛਜੰਤ ਜਠਰ ਰੋਗਨ ਹੈ। ਤੇਨ ਕਲਾ ਅਸਥੰਭੰ ਸਰੋਵਰੰ ਨਾਨਕ ਨੈ ਛਜੰਤ ਤਰੰਗ ਤੋਇ ਨਹਿ। ਗੁਸਾਈ ਗ੍ਰਿਸ਼ਟ ਰੂਪੇਨ ਸਿਮਰਨੰ ਸਰਬਤਰ ਜੀਵਨ ਹੈ। ਲਬਦਿਅੰ ਸੰਤ ਸਗੇਨ ਨਾਨਕ ਸਵਛ ਮਾਰਗ ਹਰ ਭਗਤਨ ਹੈ। ਮਸਕੰ ਪਗਨੰਤ ਸੈਲੰ ਕਰਦਮੰ ਤਰੰਤ ਪਪੀਲ ਕੈ। ਸਾਗਰੰ ਲਘੰਤ ਪਿਗੰ ਤਮ ਪ੍ਰਗਾਸ ਅੰਧ ਕੈ। ਸਾਧ ਸੰਗੇਨ ਸਿਮਰੰਤ ਗੋਬਿੰਦ ਸਰਨ ਨਾਨਕ ਹਰ ਹਰ ਹਰੇ। ਤਿਲਕ ਹੀਨੰ ਜਥਾ ਬਿਪਰਾ ਅਮਰ ਹੀਨੰ ਜਥਾ ਰਾਜਨ ਹੈ। ਆਵਦ ਹੀਨੰ ਜਥਾ ਸੂਰਾ ਨਾਨਕ ਧਰਮ ਹੀਨੰ ਤਥਾ ਬੈਸਨਵ ਹੈ। ਨਾ ਸੰਖੰ ਨਾ ਚੱਕਰੰ ਨਾ ਗਦਾ ਨਾ ਸਿਆਮੰ ਅਚਰਜ ਰੂਪੰ ਰਹੰਤ ਜਨਮੰ, ਨੇਤ ਨੇਤ ਕਥੰਤ ਬੇਦਾ। ਊਚ ਮੂਚ ਅਪਾਰ ਗੋਬਿੰਦ ਹੈ, ਬਸੰਤ ਸਾਧ ਰਿਦਯੰ ਅਚੁੱਤ ਬੁਝੰਤ ਨਾਨਕ ਬੜ ਭਾਗੀਐ। ਉਦਿਆਨ ਬਸਨੰ ਸੰਸਾਰੰ ਸੰਬੰਧੀ, ਸਵਾਨ ਸਿਆਲ ਖਰਹਿ। ਬਿਖਮ ਸਥਾਨ ਮਨ ਮੋਹ ਮਦਰੰ, ਮਹਾ ਸਾਧ ਪੰਚ ਤਸਕਰ ਹੈ। ਹੀਤ ਮੋਹ ਪੈ ਭਰਮ ਭਰਮਨੰ, ਅੰਗ ਫਾਸ ਤੀਖਿਅਨ ਕਠਨ। ਪਾਵਕ ਤੋ ਅਸਾਧ ਘੋਰੰ, ਅਗਮ ਤੀਰ ਨਾ ਲੰਘਨ। ਭਜ ਸਾਧ ਸੰਗ ਭਾਲ ਨਾਨਕ, ਹਰ ਚਰਨ ਸਰਨ ਉਦਰਨ ਕਿਰਪਾ। ਕਿਰਪਾ ਕਰੰਤ ਗੋਬਿੰਦ ਗੋਪਾਲੈ, ਸਗਲਿਅੰ ਰੋਗ ਖੰਡਨ। ਸਾਧ ਸੰਗੇਨ ਗੁਣ ਰਮਤ, ਨਾਨਕ ਸਰਨ ਪੂਰਨ ਪਰਮੇਸ਼ਰ ਹੈ। ਸਿਆਮਲੰ ਮਧੁਰ ਮਨੁਖਯੰ ਰਿਦਯੰ ਭੂਮ ਵੈਰਨ ਹੈ। ਨਵੰਤ ਹੋਵੰਤ ਮਿਥਿਆ, ਚੇਤਨੰ ਸੰਤ ਸਵਜਨ। ਅਚੇਤ ਮੂੜਾ ਨਾ ਜਨੰਤ, ਘਟੰਤ ਸਾਸਾ ਨਿਤ ਪਰਤੇ। ਛਜੰਤ ਮਹਾ ਸੁੰਦਰੀ, ਕਾਇਆ ਕਾਲ ਕੰਨਿਆਂਗ ਰਾਸਤੇ। ਰਚੰਤ ਪੁਰਖੈ ਕੁਟੰਬ ਲੀਲਾ, ਅਨਿਤ ਆਸਾ ਵਿਖਿਆ ਬਨੋਦ। ਪਰਮੰਤ ਪਰਮੰਤ ਬਹੁ ਜਨਮ ਭਾਰਿਓ, ਸਰਨ ਨਾਨਕ ਕਰੁਣਾਮਯ। ਹੇ ਜਿਹਬੇ ਰਸਗੇ ਮਧੁਰ ਪ੍ਰੇ ਤੁਯੰ। ਸਤ ਹਤੰ ਪਰਮ ਬਾਦੰ, ਅਵਰਤ ਇਥੈ ਸੁਦਿ ਸ਼ਰਨ ਹੈ। ਗੋਬਿੰਦ ਦਾਮੋਦਰ ਮਾਧਵੇ, ਗਰਬੰਤ ਨਾਰੀ ਮਦੋਨ ਮਤੰ। ਬਲਵੰਤ ਬਲਾਤ ਕਾਰਨ, ਚਰਨ ਕਮਲ ਨੈ ਭਜੰਤ। ਤ੍ਰਿਣ ਸਮਾਨ ਧ੍ਰਿਗ ਜਨਮਨ ਹੈ। ਹੇ ਪਪੀਲ ਕਾ ਗਰਿਸ਼ਟੇ, ਗੋਬਿੰਦ ਸਿਮਰਨ ਤੁਯੰ ਧਨੇ। ਨਾਨਕ ਅਨਕ ਬਾਰ ਨਮੋ ਨਮಃ। ਤ੍ਰਿਣੰ ਤਾ ਮੇਰੰ ਸਹਿਕੰ ਤਾ ਹਰਿਯੰ, ਬੋਡਗ ਤਾ ਤਰਿਯੰ ਓਨੰਗ ਤਾ ਭਰਿਯੰ। ਅੰਧਕਾਰ ਕੋੜ ਸੂਰ ਉਜਾਰੰ, ਬਿਨਵੰਤ ਨਾਨਕ ਹਰ ਗੁਰ ਦਇਆਰੰ। ਬ੍ਰਹਮਨ ਸੰਗ ਉਧਰਨੰ, ਬ੍ਰਹਮ ਕਰਮ ਜੇ ਪੂਰਨ ਹੈ। ਆਤਮ ਰਤੰ ਸੰਸਾਰ ਗਹੰ, ਤੇ ਨਰ ਨਾਨਕ ਨੇਫਲੈ। ਪਰ ਦਰਬ ਹਿਰਨੰ ਬਹੁ ਵਿਗਨ ਕਰਨੰ, ਉਚਰਨੰ ਸਰਬ ਜੀ ਕੈ। ਲਉ ਲਈ ਤ੍ਰਿਸ਼ਨਾ ਤਿਪਤ, ਮਨ ਮਾਏ ਕਰਮ ਕਰਤ ਸੇ ਸੁਕਰ ਹੈ। ਮਤੇ ਸਮੇਵ ਚਰਨੰ, ਉਦਰਨੰ ਪੈ ਦੁੱਤਰ ਹੈ। ਅਨਗ ਪਾਤਕ ਹਰਨੰ, ਨਾਨਕ ਸਾਧ ਸੰਗਮ ਨਾ ਸੰਸ ਹੈ।